ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਤੇ ਲੁਧਿਆਣੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗਊਸ਼ਾਲਾ ਮਾਰਕੀਟ, ਜਿੱਥੇ ਕਿ ਕੰਬਲ ਵਗੈਰਾ, ਬੈੱਡਾਂ ਦੀਆਂ ਸੀਟਾਂ, ਪਰਦੇ ਵਗੈਰਾ ਬਹੁਤ ਸਸਤੇ ਰੇਟਾਂ ਤੇ ਮਿਲਦੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੱਲਦੇ ਹਾਂ, ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਹਾਂ। ਜਿਵੇਂ ਆ ਮੰਨ ਲਓ ਕੰਬਲ ਪਏ ਨੇ ਇੱਧਰ ਵਗੈਰਾ, ਕੰਬਲ ਪਏ ਨੇ ਇਹ, ਤੇ ਇਹ ਸਾਰੀ ਮਾਰਕੀਟ ਇੱਧਰ ਦੇਖੋ ਜਿਵੇਂ ਆਹ ਦੇਖੋ ਇੱਧਰ ਸੌਲ ਵਗੈਰਾ ਪਏ ਨੇ ਜਿਵੇਂ। ਤੇ ਆਹ ਚੌਂਕ ਤੋਂ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਇਹ ਮਾਰਕੀਟ, ਜਿਹਨੂੰ ਕਿ ਗਊਸ਼ਾਲਾ ਮਾਰਕੀਟ ਕਹਿੰਦੇ ਨੇ ਲੁਧਿਆਣੇ ਦੇ ਵਿੱਚ। ਤੇ ਆਪਾਂ ਚੱਲਦੇ ਹਾਂ ਅੱਗੇ। ਜਿਵੇਂ ਆਹ ਦੇਖੋ ਇੱਧਰ ਆਹ ਸੂਟ ਪਏ ਨੇ ਇੱਧਰ, ਆਹ ਦੇਖੋ ਆਹ ਪਈਆਂ ਨੇ ਇੱਧਰ, ਆਹ ਦੇਖੋ ਇੱਧਰ ਆਹ ਵੀ ਇੱਧਰ ਕੰਬਲ ਵਗੈਰਾ ਪਏ ਨੇ ਜਿਵੇਂ, ਆਹ ਵੀ ਜਿਵੇਂ ਕੰਬਲ ਵਗੈਰਾ ਇੱਧਰ ਪਏ ਨੇ ਸਾਰੇ ਕੰਬਲ। ਠੀਕ ਹੈ ਜੀ। ਆਹ ਬੈੱਡ ਸ਼ੀਟਾਂ ਆ ਗਈਆਂ ਜਿਵੇਂ, ਪਰਦੇ ਆ ਗਏ। ਆਹ ਦੇਖੋ ਇੱਧਰ ਆਹ ਫੇਰ ਕੰਬਲ ਆ ਗਏ ਦੂਹਾਂ ਅੱਗੇ। ਆਹ ਦੇਖੋ ਜੀ ਕੰਬਲ, ਆਹ ਦੇਖੋ ਇੱਧਰ ਰਜਾਈਆਂ, ਆਹ ਦੇਖੋ ਇੱਧਰ। ਤੇ ਇਹ ਸਾਰੀ ਮਾਰਕੀਟ ਜਿਵੇਂ ਆਹ ਦੇਖੋ ਆਹ ਪਏ ਨੇ ਇੱਧਰ, ਆਹ ਵੀ ਇੱਧਰ ਵੀ ਆਹ ਪਏ ਨੇ ਇੱਧਰ ਚਾਦਰਾਂ ਜਿਵੇਂ ਮੰਨ ਲਓ। ਠੀਕ ਹੈ ਜੀ। ਆਹ ਦੇਖੋ ਜੀ ਇੱਧਰ, ਆਹ ਦੇਖੋ ਇੱਧਰ, ਆਹ ਦੇਖੋ ਇੱਧਰ, ਆਹ ਤੌਲੀਏ ਵਗੈਰਾ ਹੋ ਗਏ ਜਿਵੇਂ, ਆਹ ਤੌਲੀਏ ਪਏ ਨੇ ਜਿਵੇਂ। ਇਹ ਸਾਰੀ ਗਊਸ਼ਾਲਾ ਮਾਰਕੀਟ ਹੈ ਇਹ। ਆਹ ਪਏ ਨੇ ਇੱਧਰ ਜਿਵੇਂ ਮੰਨ ਲਓ। ਠੀਕ ਹੈ ਜੀ। ਆਹ ਦੇਖੋ ਇੱਧਰ, ਇੱਧਰ ਆਹ ਲਓ ਵੀ। ਤੇ ਇੱਧਰ ਵੀ ਦੇਖੋ ਸਾਰੀ ਮਾਰਕੀਟ, ਇੱਧਰ ਦੇਖੋ ਆਹ। ਤੇ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਆ। ਆਹ ਸਾਰੀ ਇੱਧਰ ਮਾਰਕੀਟ ਆ ਇਹ।
ਦੇਖੋ ਜੀ, ਤੇ ਆਪਾਂ ਹੁਣ ਚੱਲਦੇ ਹਾਂ ਇੱਧਰਲੀ ਸਾਈਡ, ਤੁਹਾਨੂੰ ਦਿਖਾਉਂਦੇ ਆ ਸਾਰੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਧਰ ਸਾਰੀ ਮਾਰਕੀਟ ਇਹ। ਜਿਵੇਂ ਮੰਨ ਲਓ ਆਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਇੱਧਰੋਂ ਦਿਖਾਈ ਆ ਪਹਿਲਾਂ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਇੱਧਰੋਂ। ਜਿਵੇਂ ਆਹ ਕੱਪੜੇ ਵਗੈਰੇ ਦੀਆਂ ਹੋ ਗਈਆਂ, ਜਿਵੇਂ ਇੱਧਰ ਸਾਰੀ ਮਾਰਕੀਟ ਇਹ। ਜਿਵੇਂ ਆਹ ਚੁੰਨੀਆਂ ਹੋ ਗਈਆਂ, ਆਹ ਦੇਖੋ ਸਾਰੀ ਇੱਧਰ। ਆਹ ਬਾਈ ਨੇ ਸੇਲ ਲਾਈ ਹੋਈ ਇੱਧਰ ਭਾਈ, ਚੱਕੋ। ਠੀਕ ਆ ਜੀ, ਆਹ ਕੱਪੜੇ ਹੋ ਗਏ ਇੱਧਰ। ਤੇ ਆਹ ਦੇਖੋ ਇੱਧਰ ਸਾਰੀ ਕੱਪੜੇ ਦੀ ਮਾਰਕੀਟ ਇਹ। ਭੂਰੇ ਬਹੁਤ ਨੇ ਬਾਰੇ ਤੇ ਭੂਰੇ, ਰਜਾਈਆਂ, ਪਰਦੇ ਹੋ ਗਏ ਜਿਵੇਂ ਮੰਨ ਲਓ। ਆਹ ਦੇਖੋ, ਆਹ ਦੇਖੋ, ਠੀਕ ਆ ਜੀ, ਭੂਰੇ ਬਹੁਤ ਨੇ ਇੱਥੇ। ਆਹ ਸਲੀਨ ਦੀਆਂ ਚਾਦਰਾਂ ਲੱਗਦੀਆਂ ਨੇ ਮੈਨੂੰ, ਹਾਂ ਚਾਦਰਾਂ ਹੀ ਨੇ। ਜਿਵੇਂ ਆਹ ਦੇਖੋ, ਆਹ ਪਈਆਂ ਨੇ, ਆਹ ਵੀ ਸਲੀਨ ਦੀਆਂ ਚਾਦਰਾਂ ਪਈਆਂ ਨੇ ਸਾਰੀਆਂ। ਆਹ ਦੇਖੋ ਇੱਧਰ, ਆਹ ਦੇਖੋ ਇੱਧਰ ਸਾਰੀ। ਇਹ ਆ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਆ। ਜਿਵੇਂ ਇੱਧਰ ਦੇਖੋ ਸਾਰੀ, ਦੇਖੋ ਜੀ, ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਆ ਇਹ। ਜਿਵੇਂ ਆਹ ਪਈ ਨੇ ਇੱਧਰ, ਆਹ ਦੇਖੋ ਇੱਧਰ, ਠੀਕ ਆ ਜੀ। ਆਹ ਦੇਖੋ ਇੱਧਰ ਲਓ, ਇੱਧਰ ਆਪਾਂ ਤੁਹਾਨੂੰ ਦਿਖਾਤੀ ਸਾਰੀ ਮਾਰਕੀਟ ਇਹ। ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ। ਆਹ ਦੇਖੋ 100 ਰੁਪਏ, ਆਹ ਚਾਦਰਾਂ ਪਈਆਂ ਨੇ ਜਿਵੇਂ। ਆਹ ਦੇਖੋ ਇੱਧਰ ਭੂਰੇ ਵਗੈਰਾ ਸਾਰੇ ਕਿੰਨੇ ਪਏ ਨੇ। ਆਹ ਦੇਖੋ ਇੱਧਰ, ਤੇ ਆਹ ਚੌਂਕ ਤੇ ਮਾਰਕੀਟ ਸਟਾਰਟ ਹੋ ਜਾਂਦੀ ਹੈ। ਬਾਕੀ ਤੁਹਾਨੂੰ ਆਪਾਂ ਇੱਧਰ ਵੀ ਦਿਖਾਤੀ ਇਹ, ਇੱਧਰ ਮਾਰਕੀਟ ਸਾਰੀ ਇਹ ਸਟਾਰਟ ਹੋ ਜਾਂਦੀ ਹੈ ਇੱਧਰੋਂ। ਇੱਧਰ ਦਿਖਾ ਦਿੰਦੇ ਹਾਂ ਤੁਹਾਨੂੰ ਹੁਣ, ਇੱਧਰ ਚੱਲਦੇ ਹਾਂ। ਆਹ ਦੇਖੋ ਬਾਈ ਇੱਧਰ ਕਾਫੀ ਵੱਡੀ ਮਾਰਕੀਟ ਹੈ ਵੀ। ਜਿਵੇਂ ਆਹ ਦੇਖੋ ਇੱਧਰ ਆ ਗਈਆਂ, ਆਹ ਵੀ ਭੂਰਿਆਂ ਦੀ ਆ ਗਈਆਂ ਦੁਕਾਨਾਂ। ਆਹ ਦੇਖੋ, ਅਸੀਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਹਾਂ। ਜਿਵੇਂ ਆਹ ਦੇਖੋ ਇੱਧਰ ਭੂਰਿਆਂ ਦੀਆਂ ਆ ਗਈਆਂ ਇੱਧਰ ਰਜਾਈਆਂ।
ਲਓ ਵੀ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਆ। ਠੀਕ ਹੈ ਜੀ। ਆਹ ਦੇਖੋ ਇੱਧਰ ਜਿਵੇਂ ਤੇ ਆ ਇੱਧਰ ਗਊਸ਼ਾਲਾ ਆ ਗਈ ਜੀ, ਪ੍ਰਾਚੀਨ ਗਊਸ਼ਾਲਾ। ਆਹ ਦੇਖੋ, ਤੇ ਇੱਥੋਂ ਸਾਰੀ ਇਹ ਮਾਰਕੀਟ ਇੱਧਰ ਸਟਾਰਟ ਹੋ ਜਾਂਦੀ ਆ। ਜਿਵੇਂ ਆਹ ਦੇਖੋ, ਤੇ ਬਾਕੀ ਆਹ ਸਾਰੀ ਇੱਧਰ ਨਾਲ ਗਊਸ਼ਾਲਾ ਦੇ ਇੱਧਰ ਗੁੜ ਵਗੈਰਾ ਹੋ ਗਿਆ, ਜਿਵੇਂ ਲੂਣ, ਚੀਨੀ, ਸਾਰੀਆਂ ਦੁਕਾਨਾਂ ਨੇ ਇਹ। ਠੀਕ ਆ ਜੀ। ਇਹ ਸਾਰੀ ਮਾਰਕੀਟ ਆ। ਲਓ ਵੀ ਆਹ ਆ ਗਈਆਂ ਦੂਆਂ ਚਾਦਰਾਂ, ਕੰਬਲ। ਦੇਖੋ, ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਸਾਰੀ ਇਹ। ਆਪਾਂ ਚੌਂਕ ਤੋਂ ਸਿੱਧਾ ਹੀ ਆ ਗਏ ਸੀ ਉੱਥੇ। ਤੇ ਆਹ ਦੇਖੋ ਜਿਵੇਂ ਇੱਧਰ, ਆਹ ਦੇਖੋ, ਆਹ ਦੇਖੋ ਇੱਧਰ ਸਾਰੀ, ਆਹ ਦੇਖੋ ਇੱਧਰ, ਆਹ ਆ ਗਈ ਦੁਕਾਨ ਇੱਕ ਇੱਧਰ, ਆਹ ਕੰਬਲਾਂ ਦੀ ਆ ਗਈ। ਦੇਖੋ, ਜਿਵੇਂ ਆਹ ਆ ਗਈ ਇੱਧਰ ਕੰਬਲਾਂ ਦੇ ਕੰਬਲ ਹੀ ਕੰਬਲ ਪਏ ਨੇ ਗਊਸ਼ਾਲਾ ਮਾਰਕੀਟ ਦੇ ਵਿੱਚ। ਆਹ ਦੇਖੋ ਜਿਵੇਂ, ਆਹ ਦੇਖੋ ਜੀ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਅੱਗੇ ਮਾਰਕੀਟ ਦਿਖਾਤੀ, ਤੇ ਇੱਕ ਦੋ ਦੁਕਾਨਾਂ ਹੋਰ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਜਿਵੇਂ ਆਹ ਹੋ ਗਈ ਇੱਧਰ, ਤੇ ਅੱਗੇ ਇੱਕ ਦੋ ਦੁਕਾਨਾਂ ਹੋਰ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਜਿਵੇਂ ਆਹ ਦੇਖੋ, ਓਹੋ, ਲਓ ਜੀ, ਕੰਬਲ ਹੀ ਕੰਬਲ ਚੱਕੋ। ਤੇ ਅੱਗੇ ਦੇਖੋ ਸਾਰੀਆਂ ਇਹ ਦੇਖੋ, ਆ ਇੱਧਰ ਦੇਖੋ, ਸਾਰੀ ਤੁਹਾਨੂੰ ਪਤਾ ਪਹਿਲਾਂ ਦੁਕਾਨਾਂ ਦਿਖਾਤੀਆਂ, ਆਪਾਂ ਉਹ ਚੌਂਕ 'ਚ ਫੇਰ ਮੁੜ ਕੇ ਆ ਗਏ ਵਾਪਸ। ਤੇ ਉਹ ਚੌਂਕ ਦੇ ਵਿੱਚ ਤੁਹਾਨੂੰ ਅੱਗੇ ਥੋੜ੍ਹੀ ਦਿਖਾਉਣੇ ਆ, ਇੱਕ ਦੋ ਦੁਕਾਨਾਂ ਹੋਰ ਨੇ ਵੱਡੀਆਂ ਉੱਥੇ ਕੰਬਲਾਂ ਦੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਆਹ ਦੇਖੋ ਜਿਵੇਂ ਇੱਧਰ, ਆਹ ਦੇਖੋ ਇੱਧਰ ਜਿਵੇਂ, ਠੀਕ ਆ ਜੀ। ਤੇ ਉਹ ਚੌਂਕ 'ਚ ਆਪਾਂ ਫੇਰ ਆ ਗਏ। ਲਓ ਵੀ ਆਪਾਂ ਗਊਸ਼ਾਲਾ ਮਾਰਕੀਟ ਤੋਂ ਬਾਅਦ ਪਹੁੰਚ ਚੁੱਕੇ ਹਾਂ ਮਾਲ 'ਚ, ਤੇ ਪਾਰਕਿੰਗ 'ਚ ਇਸ ਟਾਈਮ ਆਪਾਂ ਹੈਗੇ ਹਾਂ ਨੀਚੇ, ਤੇ ਹੁਣ ਚੱਲਦੇ ਹਾਂ ਉੱਪਰ। ਕਿੱਧਰ ਆ ਲਿਫਟ? ਆਹ ਦੇ ਨਾ। ਤੇ ਇੱਥੇ ਆਪਾਂ ਦੇਖਦੇ ਹਾਂ ਐਪਲ ਦਾ ਸਟੋਰ ਹੋਇਆ, ਆਪਾਂ ਐਪਲ ਸਟੋਰ 'ਤੇ ਜਾਣਾ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਫਿਰ। ਲਓ ਵੀ ਪਾਰਕਿੰਗ ਦਾ ਆ ਗਏ ਆਪਾਂ ਉੱਪਰ, ਤੇ ਇੱਥੇ ਆਪਾਂ ਜਾਣਾ ਐਪਲ ਦੇ ਸਟੋਰ 'ਚ, ਥੋੜ੍ਹਾ ਜਿਹਾ ਕੰਮ ਆ ਉੱਥੇ, ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਭਾਈ ਪਹੁੰਚ ਗਏ ਐਪਲ ਦੇ ਸਟੋਰ 'ਚ। ਆ ਕਿਹੜਾ?
ਇਹ ਹੈਗਾ 15 ਪ੍ਰੋ ਮੈਕਸ।
15 ਪ੍ਰੋ ਮੈਕਸ। ਚੱਕੋ ਭਾਈ, 15 ਪ੍ਰੋ ਮੈਕਸ ਹੈ ਨਾ? ਆਹ ਪਿਆ ਪ੍ਰੋ ਮੈਕਸ, ਇਹ ਕਿਹੜਾ?
ਇਹ ਵੀ ਪ੍ਰੋ ਮੈਕਸ ਹੈ, ਕਲਰ ਦਾ ਫਰਕ ਹੋਊ।
ਅੱਛਾ, ਕਲਰ ਦਾ ਫਰਕ ਆ, ਠੀਕ ਆ। ਆਹ ਕੱਲਾ 15 ਪ੍ਰੋ ਪਿਆ ਨਾ, ਠੀਕ ਆ। ਪਏ ਨੇ ਸਾਰੇ ਐਪਲ ਦੇ। ਆ ਇੱਧਰ ਏਅਰਪੋਰਟ ਪਏ ਨੇ ਭਾਈ।
ਕੰਪਲੀਟ
ਆ 15 ਪਲੱਸ ਪਿਆ ਨਾ।
ਪੀਸ ਕੰਪਲੀਟ ਹੋ ਗਿਆ।
ਅੱਛਾ, ਚਲ ਲੈਂਦੇ ਆਪਾਂ ਸਮਾਨ ਆਪਣਾ। ਲਓ ਵੀ ਆਪਣਾ ਕੰਮ ਹੋ ਗਿਆ ਐਪਲ ਸਟੋਰ 'ਚ, ਤੇ ਹੁਣ ਆਪਾਂ ਚੱਲਦੇ ਆਂ। ਲਓ ਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੇ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਵੀ ਫੋਲੋ ਕਰਨਾ ਤਾਂ ਲਿੰਕ ਆਪਣੇ ਪਾਏ ਹੋਏ ਨੇ ਡਿਸਕ੍ਰਿਪਸ਼ਨ ਦੇ ਵਿੱਚ, ਜਾ ਕੇ ਉੱਥੇ ਲਿੰਕ ਖੋਲ੍ਹ ਕੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦਾ ਇੱਕ ਵੀਡੀਓ ਦੇਖਣ ਲਈ ਧੰਨਵਾਦ, ਤੇ ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵੀਡੀਓ।